ਸਾਡੇ ਨਾਲ ਹਾਕੀ ਟੀਮ ਦੇ ਕਪਤਾਨ ਮੌਜੂਦ ਨੇ, ਸਰਪੰਚ ਸਾਹਿਬ ਦੇ ਨਾਮ ਤੋਂ ਜਾਣੇ ਜਾਂਦੇ ਨੇ, ਕਿਉਂਕਿ ਇਸ ਵਾਰ ਹਾਕੀ 'ਚ ਖਿਡਾਰੀ ਘੱਟ ਸਰਪੰਚ ਜ਼ਿਆਦਾ ਚੱਲਿਆ। ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਅ, ਕੀ ਕਹੋਗੇ, ਇਸ ਵਾਰ ਇੱਕ ਜਿੱਥੇ ਹਾਕੀ ਨੂੰ ਨਾਮ ਦਿੱਤਾ ਜਾਂਦਾ, ਦੂਜੇ ਪਾਸੇ ਸਰਪੰਚ ਕਿਹਾ ਗਿਆ, ਕਿੱਡੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੈ ਜੀ, ਬਹੁਤ ਸ਼ੁਕਰਾਨਾ ਹੈ ਜੀ ਕਿ ਅਸੀਂ ਇਹ ਮੈਡਲ ਜਿੱਤ ਕੇ ਲੈ ਕੇ ਆਏ ਹਾਂ ਤੇ ਬਹੁਤ ਮਾਣ ਵਾਲੀ ਗੱਲ ਹੈ।
ਦੇਸ਼ 'ਚ ਬਹੁਤ ਇਸ ਵਾਰ ਜਸ਼ਨ ਹੋਏ ਔਰ ਬਹੁਤ ਸਪੋਰਟ ਕੀਤਾ ਗਿਆ। ਇੱਕ ਵਾਰ ਤੇ ਜਦੋਂ ਸੈਮੀਫਾਈਨਲ ਹਾਰੇ ਤੇ ਦੇਸ਼ ਦੀ ਉਮੀਦ ਟੁੱਟੀ, ਉਸ ਵੇਲੇ ਤੁਹਾਡੇ ਮਨ 'ਚ ਦੇਸ਼ ਵਾਸੀਆਂ ਵਾਸਤੇ ਕੀ ਸੀ?
ਦੇਖੋ ਜੀ, ਉਹ ਤੁਸੀਂ ਹਰ ਇੱਕ ਮੈਚ 'ਚ ਕੁਛ ਨਾ ਕੁਛ ਸਿੱਖਦੇ ਹੋ। ਉਸ ਮੈਚ ਵੀ ਅਸੀਂ ਸਿੱਖਿਆ, ਪਰ ਜੋ ਸਾਡੇ ਕੋਲ ਟਾਈਮ ਸੀ ਜਿੰਨਾ ਵੀ, ਕਿ ਲਾਸਟ ਮੈਚ ਹੀ ਸਾਡਾ ਮੈਡਲ ਮੈਚ ਹੈ ਤੇ ਬਹੁਤ ਇੰਪੋਰਟੈਂਟ ਸੀਗਾ ਤੇ ਅਸੀਂ ਉਹੀ ਸੋਚ ਕੇ ਗਏ ਕਿ ਜਿੱਤ ਕੇ ਆਉਣਾ।
ਪੰਜਾਬ ਵਾਸਤੇ ਕਿੰਨਾ ਕੁ ਮਾਣ ਹੈ ਕਿ ਤੁਸੀਂ ਸਾਰੇ ਖਿਡਾਰੀ ਜਦੋਂ ਇਕੱਠੇ ਹੋ ਕੇ ਖਾਸ ਕਰਕੇ ਪੰਜਾਬੀ 'ਚ ਕਮਿਊਨੀਕੇਟ ਕਰਦੇ ਸੀ ਔਰ ਸਾਰੇ ਖੇਲਦੇ ਸੀ?
ਨਹੀਂ ਸਰ, ਇੰਡੀਆ ਜਦੋਂ ਖੇਡਦੇ ਆ ਸਰ, ਉਹਦੇ 'ਚ ਇਹ ਨਹੀਂ ਦੇਖੀਦਾ ਕੌਣ ਕੀ ਖੇਡ ਰਿਹਾ, but I think team first ਔਰ ਇੰਡੀਆ ਪਹਿਲੇ।
ਪਰ ਦੇਸ਼ ਵੱਲੋਂ ਜੋ ਪਿਆਰ ਮਿਲਿਆ ਇਸ ਵਾਰ, ਕਿਉਂਕਿ ਲ- ਚ- ਸੰਗ- ਲੋਕ ਟੀਵੀ 'ਤੇ ਖੇਡੇ ਰਹੇ, ਦੇਖਦੇ ਰਹੇ ਲੋਕ।
Thank you sir.
ਤੇ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਖਿਡਾਰੀ ਇੱਥੇ ਮੌਜੂਦ ਨੇ। ਇੱਕ ਹੋਰ ਖਿਡਾਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਇਸ ਵਾਰ ਜੋ ਜੋ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਰੇਜ਼ ਜਿਹੜਾ ਹੈ ਨਾ ਹਾਕੀ ਖਿਡਾਰੀਆਂ ਦਾ, ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਖ- ਅ, ਆਏ। ਤਾਂ ਸਰ, ਕੀ ਕਹਿਣਾ ਚਾਹੋਗੇ, ਇਸ ਵਾਰ ਦੇਸ਼ ਨੇ ਬਹੁਤ ਪਿਆਰ ਦਿੱਤਾ, ਜਦੋਂ ਅ, ਉਹ ਵੀ ਪ- ਲੋਕਾਂ ਨੇ ਮੈਚ ਦੇਖਿਆ ਜਿਨ੍ਹਾਂ ਨੂੰ ਹਾਕੀ ਬਾਰੇ ਸਮਝ ਨਹੀਂ ਸੀ, ਲੇਕਿਨ ਇੱਕੋ ਸੀਗੇ ਮੈਡਲ ਲੈ ਕੇ ਆਉਣਾ।
ਨਹੀਂ ਨਹੀਂ ਬਿਲਕੁਲ ਭਾਜੀ, olympic ਬਹੁਤ ਵੱਡੀ ਚੀਜ਼ ਆ। ਬਾਕੀ ਹਾਕੀ ਦੇ ਵਿੱਚ ਆਪਣੀ ਹਿਸਟਰੀ ਬੜੀ ਸਟਰੋਂਗ ਰਹੀ ਆ। ਆਪਣੇ ਗੋਲਡ ਮੈਡਲ ਆਏ ਆ ਅੱਠ ਜਿੱਦਾਂ, ਜਾਂ ਉਹ ਸਿਲਵਰ ਮੈਡਲ ਆਏ ਆ, ਬ੍ਰੌਂਜ਼ ਮੈਡਲ। ਤਾਂ ਕਾਫੀ ਟਾਈਮ ਤੋਂ ਲੋਕਾਂ ਨੂੰ ਬੜੀ ਵੇਟ ਸੀਗੀ ਵੀ ਹਾਕੀ ਦੇ ਵਿੱਚ ਸਾਡਾ ਕਦੋਂ ਮੈਡਲ ਆਊਗਾ। ਪਰ ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਮਤਲਬ ਬੈਕ ਟੂ ਬੈਕ ਦੋ olympic ਦੇ ਵਿੱਚ ਮੈਡਲ ਆਏ ਆ।
ਹੂੰ ਤੇ ਇਸ ਵਾਰ ਜਦੋਂ ਸੈਮੀਫਾਈਨਲ ਦੀ ਹਾਰ ਹੁੰਦੀ ਹੈ ਤਾਂ ਕਾਫੀ ਚਿਹਰੇ ਮਾਯੂਸ ਸੀ ਔਰ ਦੇਸ਼ ਵੀ ਮਾਯੂਸ ਸੀ। ਉਸ ਤੋਂ ਬਾਅਦ ਕਿਵੇਂ ਆਪਣੇ ਅੰਦਰ ਇੱਕ ਜਾਗ੍ਰਿਤੀ ਪੈਦਾ ਕੀਤੀ ਕਿ ਅਸੀਂ ਹੁਣ ਮੈਡਲ ਲੈ ਕੇ ਹੀ ਜਾਣਾ, ਜਿਹੜਾ ਅਖੀਰਲਾ ਰਹਿ ਗਿਆ?
ਨਹੀਂ ਬਿਲਕੁਲ, ਉਹ ਤਾਂ ਮਤਲਬ ਹਰ ਇੱਕ ਪਲੇਅਰ ਦੀ ਹੀ ਜਰਨੀ ਪਹਿਲੇ ਦਿਨ ਤੋਂ ਹੀ ਇੱਦਾਂ ਹੀ ਰਹਿੰਦੀ ਆ ਵੀ ਤੁਸੀਂ ਹਾਰਦੇ ਵੀ ਹੋ, ਜਿੱਤਦੇ ਹੋ, ਇੱਕ ਪਾਰਟ ਆਫ the game ਆ, ਉਹ ਚੀਜ਼ ਤਾਂ ਰਹਿੰਦੀ ਆ। ਪਰ ਅਸੀਂ ਆਪਣੇ ਵੱਲੋਂ ਟਰਾਈ ਕਰਦੇ ਹਾਂ ਵੀ ਆਪਣਾ ਬੈਸਟ ਗੇਮ ਖੇਡੀਏ।
ਅਗਲਾ ਟੀਚਾ ਕੀ ਹੁਣ?
ਅਗਲਾ ਬਸ ਹੁਣ ਸਾਡਾ ਮਤਲਬ ਹੁਣ ਫਿਰ ਥੋੜ੍ਹੇ ਦਿਨ ਤੋਂ ਹੀ ਸਾਡਾ ਕੈਂਪ ਸਟਾਰਟ ਆ। ਸਾਡਾ next tournament Asian Champion Trophy ਆ ਰਹੀ ਆ, ਫਿਰ ਅੱਗੇ ਵਰਲਡ ਕੱਪ ਆ ਜਾਣੇ ਆ ਸਾਰੇ, ਤਾਂ ਮੇਜਰ ਟੂਰਨਾਮੈਂਟ ਹੈਗੇ ਅੱਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅ, ਜਿਹੜੇ ਖਿਡਾਰੀ ਨੇ ਉਹ ਇਸ ਵੇਲੇ ਮੌਜੂਦ ਨੇ ਤੇ ਇੱਕ ਹੋਰ ਅ, ਖਿਡਾਰੀ ਜਿਹੜਾ ਚਰਚਾ ਦਾ ਵਿਸ਼ਾ ਸੀ, ਤਾਂ ਗੱਲਬਾਤ ਕਰਦੇ ਹਾਂ। ਅ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸੈਲਫੀ ਦਾ ਦੌਰ ਜਾਰੀ ਹੈ। ਤਾਂ ਲੋਕ, ਬਾਈ ਜੀ, ਕੀ ਕਹਿਣਾ ਚਾਹੋਗੇ, ਇਸ ਵਾਰ ਹਾਕੀ ਨੇ ਹਾਕੀ ਨੂੰ ਲੋਕਾਂ ਨੇ ਬੜਾ ਪਿਆਰ ਕੀਤਾ, ਜਿੱਦਾਂ ਤੁਸੀਂ ਖੇਡਦੇ ਰਹੇ ਤੇ ਲੋਕ ਜਿਹੜੇ ਨੇ ਉਹ ਤੁਹਾਨੂੰ ਵੇਖਦੇ ਰਹੇ।
ਲਵਲੀ ਭਾਈ, ਮਾੜਾ ਦੱਸਿਓ। ਬਿਲਕੁਲ ਭਾਈ, thank you ਯਾਰ ਭਾਈ, ਆਪਾਂ ਥੋੜਾ ਥੋੜਾ ਜਾਣਾ ਸੀਗਾ ਭਾਈ।
ਜੀ, ਦੋ ਮਿੰਟ, ਦੋ ਸ਼ਬਦ ਜੀ। ਬਿਲਕੁਲ, ਦੋ ਸ਼ਬਦ।
ਭਾਈ ਲਵਲੀ ਭਾਈ।
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਆ। ਬੈਕ ਟੂ ਬੈਕ ਮੈਡਲ ਆਏ ਆ ਕੰਟਰੀ ਲਈ ਤੇ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ।
ਲੋਕਾਂ ਨੇ ਬਹੁਤ ਪਿਆਰ ਦਿੱਤਾ ਇਸ ਵਾਰ ਜਿਹੜਾ ਹੈ, ਉਹਦੇ ਬਾਰੇ ਕੀ?
ਲੋਕਾਂ ਨੇ ਬਹੁਤ ਪਿਆਰ ਦਿੱਤਾ ਜਦੋਂ ਅਸੀਂ ਆਏ ਇੱਥੇ ਏਅਰਪੋਰਟ 'ਤੇ, ਤੇ ਬਹੁਤ ਜ਼ਿਆਦਾ ਵਧੀਆ ਸਾਨੂੰ ਕੀਤਾ।
ਜਦੋਂ ਤੁਸੀਂ ਪੈਰਿਸ ਖੇਲ ਰਹੇ ਸੀ ਤਾਂ ਲੋਕ ਟੀਵੀ ਦੇ ਅੱਗੇ ਸੀ, ਜਿਨ੍ਹਾਂ ਨੂੰ ਹਾਕੀ ਦੀ ਸਮਝ ਨਹੀਂ ਸੀ ਉਹ ਵੀ ਦੇਖ ਰਹੇ ਸੀ ਮੈਚ।
ਸਹੀ ਗੱਲ ਜੀ, I think ਅਸੀਂ ਜਿਹੜੀ ਹਾਕੀ ਖੇਲ ਗਏ ਤੇ ਹੁਣ I think hockey ਪਤਾ ਲੱਗ ਰਹੀ ਆ ਸਾਰਿਆਂ ਨੂੰ, ਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਜ਼ਿੰਦਗੀ ਦਾ ਵੱਡਾ ਦਿਨ ਹੈ ਜੀ ਅੱਜ।
ਬਿਲਕੁਲ ਜੀ, ਬਹੁਤ ਵੱਡਾ ਦਿਨ।
ਹੈ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਦਿਨ ਹੈ ਤਾਂ ਇਹਨਾਂ ਖਿਡਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ।
ਧੰਨਵਾਦ, ਸ਼ੁਕਰੀਆ ਜੀ ਬਹੁਤ ਬਹੁਤ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਖਿਡਾਰੀ ਇਸ ਵੇਲੇ ਤੁਹਾਨੂੰ ਇੱਥੇ ਮਿਲਦੇ ਨਜ਼ਰ ਆਉਣਗੇ ਔਰ ਹਰ ਖਿਡਾਰੀ ਜਿਹੜਾ ਹੈ ਅੱਜ ਇੱਥੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਹੈ ਕਿ ਉਹ ਇਸ ਜਿੱਤ ਦਾ ਹਿੱਸਾ ਬਣੇ ਨੇ। ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਸਨ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਵਿਸ਼ੇਸ਼ ਮਾਨ ਸਨਮਾਨ ਜਿਹੜਾ ਹੈ ਉਹ ਇਹਨਾਂ ਖਿਡਾਰੀਆਂ ਨੂੰ ਦਿੱਤਾ ਗਿਆ ਹੈ। ਤਾਂ ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ welcome ਕਿਸ ਤਰੀਕੇ ਦਾ ਕੀਤਾ ਜਾ ਰਿਹਾ ਹੈ, ਕਿਉਂਕਿ ਹੁਣ ਖਿਡਾਰੀ ਜਿਹੜੇ ਨੇ ਆਪਣੇ ਘਰਾਂ ਨੂੰ ਜਾ ਰਹੇ ਨੇ, ਪਰ ਘਰਾਂ ਤੇ ਜਾਣ ਤੋਂ ਪਹਿਲਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਇਹ ਲੋਕ ਆਪਣੇ ਘਰਾਂ 'ਚ ਜਾਣਗੇ, ਉੱਥੇ ਪੰਜਾਬ ਦੇ ਪਿੰਡਾਂ 'ਤੇ ਵੈਸੇ ਹੀ ਬਹੁਤ ਸਵਾਗਤ ਕੀਤਾ ਜਾਂਦਾ ਹੈ। ਤਾਂ ਉਸ ਸਵਾਗਤੀ ਤਸਵੀਰ ਤੁਸੀਂ ਦੇਖੋ ਕਿ ਅੱਜ ਸੈਲਫੀ ਦਾ ਦੌਰ ਲਗਾਤਾਰ ਜਾਰੀ ਹੈ। ਤਾਂ ਇਹ ਖਿਡਾਰੀ ਜਿਹੜੇ ਨੇ ਹੁਣ ਵਾਪਸ ਆਪਣੇ ਪਿੰਡ ਨੂੰ ਪਹੁੰਚਣਗੇ। ਤਾਂ ਭਾਜੀ ਫਿਰ ਹੁਣ ਘਰ ਜਾ ਕੇ ਸਭ ਤੋਂ ਪਹਿਲਾਂ ਖਾਣਾ ਕੀ ਹੈ ਮਾਂ ਦੇ ਹੱਥ ਦਾ, ਕਿਉਂਕਿ ਮਾਂ ਬਹੁਤ ਸਭ ਤੋਂ ਜ਼ਿਆਦਾ ਮਾਂ ਇੰਤਜ਼ਾਰ ਕਰਦੀ ਹੈ।
ਨਹੀਂ, ਇਹ ਕੋਈ ਨਹੀਂ ਹੈ ਜੀ, ਘਰ ਦੀ ਰੋਟੀ ਜਾਂ ਘਰ ਦਾ ਖਾਣਾ ਹੀ ਹਮੇਸ਼ਾ ਮਿਸ ਕਰਦੇ ਹਾਂ। ਬਾਕੀ ਜੋ ਵੀ ਬਣਿਆ ਹੋਊਗਾ ਹੱਸ ਕੇ ਖਾਵਾਂਗੇ।
ਹੂੰ ਇਸ ਵੇਲੇ ਕਰੇਜ਼ ਹੈ।
ਹਾਂਜੀ ਹਾਂਜੀ, ਨਹੀਂ ਬਿਲਕੁਲ।
ਤਾਂ ਬਿਲਕੁਲ ਤੁਸੀਂ ਦੇਖੋ ਇੱਕ ਹੋਰ ਖਿਡਾਰੀ ਸਾਡੇ ਨਾਲ ਜੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਕਿੱਡਾ ਕੁ ਵੱਡਾ ਮੰਜ਼ਰ ਹੈ ਜਿਸ ਤਰੀਕੇ ਨਾਲ ਪਿਆਰ ਦਿੱਤਾ ਗਿਆ ਲੋਕਾਂ ਵੱਲੋਂ ਹਾਕੀ ਨੂੰ ਖਾਸ ਕਰਕੇ ਇਸ ਵਾਰ?
ਹਾਂਜੀ, ਬਹੁਤ ਬਹੁਤ ਜ਼ਿਆਦਾ ਪਿਆਰ ਮਿਲਿਆ ਹਾਕੀ ਨੂੰ ਇਸ ਵਾਰ ਅਤੇ ਇਸ ਨਾਲ ਸਾਡਾ ਹੀ ਹੌਸਲਾ ਸਾਰੀ ਟੀਮ ਦਾ ਵੱਧਦਾ ਕਿ ਅਸੀਂ ਅੱਗੇ ਹੋਰ ਇੰਡੀਆ ਲਈ ਮੈਡਲ ਲੈ ਕੇ ਆਈਏ ਅਤੇ ਇਸ ਨਾਲ ਹੌਸਲਾ ਅਫਜ਼ਾਈ ਬਹੁਤ ਹੁੰਦੀ ਹੈ।
ਹੂੰ ਹੂੰ ਇਸ ਵਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਰਿਹਾ ਕਿ ਜਿਸ ਤਰ੍ਹਾਂ ਮੈਚ ਹਾਰ ਗਏ ਸੀ ਸੈਮੀਫਾਈਨਲ, ਉਸ ਤੋਂ ਬਾਅਦ ਇੱਕ ਵਾਰੀ ਕਿਤੇ ਉਮੀਦ ਟੁੱਟੀ?
ਨਹੀਂ ਜੀ, ਉਮੀਦ ਇਹੀ ਕਿ ਸਾਰੀ ਟੀਮ ਦਾ ਹੌਸਲਾ ਬਰਕਰਾਰ ਹੀ। ਸਾਡੀਆਂ ਡ੍ਰੀਮਸ ਇਹੀ ਕਿ ਫਾਈਨਲ 'ਚ ਖੇਡੀਏ, ਬਟ ਇੱਦਾਂ ਨਹੀਂ ਹੋਇਆ। ਬਟ ਇਹ ਕਿ ਬ੍ਰੌਂਜ਼ ਮੈਡਲ ਲਈ ਅਸੀਂ ਬਹੁਤ ਹੀ ਇਕੱਠੇ ਹੋ ਗਏ ਸਾਰੇ ਇੱਕ ਦੂਜੇ।
ਅੱਛਾ, ਦਸਤਾਰ ਸਜਾ ਕੇ ਸਾਰੇ ਇੱਕੋ ਜਿਹੇ ਨਜ਼ਰ ਆਏ, ਇੱਦਾਂ ਲੱਗਾ ਕਿ ਗਰਾਊਂਡ 'ਚ ਹੀ ਆਏ ਇੱਕ ਵਾਰ ਫਿਰ।
ਹਾਂਜੀ, ਜ਼ਰੂਰ, ਦਸਤਾਰ ਜੋ ਸੱਜ ਜਾਂਦੀ, ਤੁਹਾਨੂੰ ਪਤਾ ਆਪਣੇ ਆਪ ਹੀ ਸੋਹਣੇ ਲੱਗਦੇ ਸਾਰੇ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤਿਆਰੀਆਂ ਕਿਸ ਤਰੀਕੇ ਦੀਆਂ ਨੇ। ਤੁਸੀਂ ਦੇਖੋ ਗੱਡੀਆਂ ਸਜਾਈਆਂ ਗਈਆਂ ਨੇ, ਤਾਂ ਗੱਡੀ ਸਜਾ ਕੇ ਇਹ ਜਿਹੜੇ ਘਰ ਜਾ ਰਹੇ ਨੇ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਦੁਲਹਨ ਵਾਂਗ ਇਸ ਗੱਡੀ ਨੂੰ ਸਜਾਇਆ ਗਿਆ ਹੈ ਤੇ ਇਸ ਦੇ ਵਿੱਚ ਸਾਡੇ ਖਿਡਾਰੀ ਮੌਜੂਦ ਨੇ। ਉਹ ਖਿਡਾਰੀ ਜਿਨ੍ਹਾਂ ਨੇ ਕਿ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਜਿਨ੍ਹਾਂ ਨੇ ਕਿ ਦੇਸ਼ ਦੀ ਆਨ ਬਾਨ ਸ਼ਾਨ ਵਧਾਈ ਹੈ। ਔਰ ਇਸ ਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹੈ ਇਸ ਦੇ ਵਿੱਚ ਜਿਹੜੇ ਖਿਡਾਰੀ ਜਿਹੜੇ ਨੇ ਉਹ ਅੱਜ ਜਾਣਗੇ ਔਰ ਸ਼ਾਨੋ ਸ਼ੌਕਤ ਦੇ ਨਾਲ ਅੱਜ ਇਹਨਾਂ ਦਾ ਜਿਹੜਾ ਹੈ ਪਿੰਡ ਦੇ ਵਿੱਚ ਵੀ ਸਵਾਗਤ ਕੀਤਾ ਜਾਏਗਾ। ਤਾਂ ਤੁਸੀਂ ਵੇਖੋ ਕਿ ਦੁਲਹਨ ਦੀ ਤਰ੍ਹਾਂ ਇਸ ਗੱਡੀ ਨੂੰ ਸਜਾਇਆ ਗਿਆ ਹੈ। ਤਾਂ ਗੁਰਜੰਟ ਹੋਵੇ ਜਾਂ ਹਰਮਨ ਹੋਵੇ, ਜਿੰਨੇ ਵੀ ਖਿਡਾਰੀ ਨੇ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਵਾਸਤੇ ਖੇਡੇ ਔਰ ਜਿਸ ਤਰੀਕੇ ਨਾਲ ਖੇਡੇ ਤੇ ਉਸ ਤਰੀਕੇ ਦੇ ਨਾਲ ਸਾਨੂੰ ਅੱਜ ਖੁਸ਼ੀ ਹੋ ਰਹੀ ਹੈ। ਔਰ ਇਸ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਫੁੱਲਾਂ ਦੇ ਨਾਲ ਸਾਰੀ ਗੱਡੀ ਸਜਾਈ ਗਈ ਹੈ, ਜਿੱਦਾਂ ਕਿ ਜਦੋਂ ਵਿਆਹ ਹੁੰਦਾ ਹੈ ਤਾਂ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨੇ, ਉਸ ਤਰ੍ਹਾਂ ਸਜਾਇਆ ਜਾਂਦਾ ਹੈ। ਤਾਂ ਫਿਲਹਾਲ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਤਾਂ ਕਿੰਨੀ ਖੁਸ਼ੀ ਹੈ, ਕੀ ਕਹਿਣਾ ਚਾਹੋਗੇ? ਅੱਜ ਪੁੱਤ ਨੂੰ ਲੈ ਕੇ ਚੱਲੇ ਹੋ, ਦੁਲਹਨ ਦੇ ਨਾਲ ਗੱਡੀ ਸਜਾਈ ਗਈ ਹੈ।
ਭੰਗੜੇ ਭੰਗੜੇ ਪਾਵਾਂਗੇ, ਨੱਚਾਂਗੇ, ਖੁਸ਼ੀਆਂ ਕਰਾਂਗੇ।
ਹੈਂ? ਅੱਛਾ, ਪੁੱਤ ਨੇ ਕੀ ਕਿਹਾ ਜਦੋਂ ਅੱਜ ਜਦੋਂ ਮਿਲੇ ਉਹਨੂੰ ਤਾਂ ਕੀ ਕਿਹਾ?
ਬੜੀ ਖੁਸ਼ੀ ਹੈ ਜੀ, ਖੁਸ਼ ਹੋ ਕੇ ਮਿਲੇ ਆ।
ਹੂੰ
ਬੜੀ ਤਗੜੀ ਜਿੱਤ ਹੈ, ਇਹ ਨਹੀਂ ਵੀ ਸਰਵਰ ਮਾਡਲ ਹੈ, ਮਾਡਲ ਲੈ ਕੇ ਆਇਆ, ਜਿਹੜੇ ਕਿੱਡੀ ਵੱਡੀ ਟੀਮ ਨੂੰ ਹਰਾਇਆ ਇਹਨਾਂ ਸਪੇਨ ਆਸਟ੍ਰੇਲੀਆ ਦੀ ਨੂੰ।
ਹੂੰ
ਬਹੁਤ।
ਤਾਂ ਬਿਲਕੁਲ ਅੱਜ ਗੱਡੀ ਬੜੀ ਸੋਹਣੀ ਸਜਾਈ। ਭਾਜੀ, ਕੀ ਕਹਿਣਾ ਚਾਹੋਗੇ? ਗੱਡੀ ਬਹੁਤ ਵਧੀਆ ਤਰੀਕੇ ਨਾਲ ਸਜਾਈ ਹੈ।
ਵੇਖੋ, ਸਾਨੂੰ ਸਾਨੂੰ ਖੁਸ਼ੀ ਬੜੀ ਆ ਤੇ ਪਰਮਾਤਮਾ ਦਾ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈਗੀ।
ਹਾਂਜੀ। ਹੂੰ
ਹਾਂ, ਚਲੋ ਇਹ ਆ ਵੀ ਇੱਕ ਖੁਸ਼ੀ ਦਾ ਖੁਸ਼ੀ ਦਾ ਮੌਕਾ ਮਿਲੇ ਫੇਰ ਸਜਾਈਆਂ ਜਾਂਦੀਆਂ।
ਅੱਛਾ, ਅੱਜ ਫਿਰ ਸਮਾਗਮ ਬੜੇ ਚ ਵਧੀਆ ਹੋਣਗੇ ਫਿਰ?
ਮੈਂ ਨਾ ਬੱਲੇ ਬੱਲੇ ਪੂਰੀ ਕੇ ਪੂਰੀ ਬੱਲੇ ਬੱਲੇ।
ਅੱਜ ਬੱਲੇ ਬੱਲੇ ਪੂਰੀ ਹੈ। ਤਾਂ ਭਾਜੀ, ਇਹ ਕੀ ਸਮਝਦੇ ਹੋ ਕਿ ਇਹਦੇ ਨਾਲ ਹੋਰ ਵੀ ਨੌਜਵਾਨ ਪ੍ਰੇਰਿਤ ਹੋਣਗੇ, ਖਾਸ ਕਰਕੇ ਅਗਰ ਪੰਜਾਬ ਦੀ ਗੱਲ ਕਰੀਏ, ਕਿਉਂਕਿ ਜਿਹਦੇ ਨਾਲ ਜਿਸ ਤਰੀਕੇ ਨਾਲ ਮੁੰਡੇ ਅੱਗੇ ਆਏ ਨੇ, ਹੋਰ ਵੀ ਨੌਜਵਾਨ ਅੱਗੇ ਆਉਣਗੇ?
ਹਾਂਜੀ, ਵੇਖੋ ਜੀ, ਉਹਨਾਂ ਨੂੰ ਇਸ ਚੀਜ਼ ਤੋਂ ਬਹੁਤ ਸੇਧ ਮਿਲ ਰਹੀ ਹੈ, ਬਹੁਤ ਸੇਧ ਮਿਲੂਗੀ ਇਹ ਤੋਂ ਮਤਲਬ ਵੀ।
ਹੂੰ ਸ਼ੁਕਰੀਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਖਿਡਾਰੀ ਜਿਹੜੇ ਨੇ ਇੱਥੇ, ਤੁਸੀਂ ਦੇਖੋ ਗੁਰਜੰਟ ਸਿੰਘ ਬ੍ਰਾਊਨ ਮੈਡਲ ਹਾਕੀ ਖਿਡਾਰੀ, ਪਿੰਡ ਖਿਆਲਹਰਾ ਅੰਮ੍ਰਿਤਸਰ। ਤਾਂ ਕਿਸ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ, ਓਲੰਪਿਕ ਦੇ ਵਿੱਚ ਮੈਡਲ ਜਿੱਤੇ ਨੇ। ਤਾਂ ਮੈਡਲ ਜਿੱਤਣ ਤੋਂ ਬਾਅਦ ਹੁਣ ਕਾਫਲਾ ਪਿੰਡਾਂ 'ਚ ਰਵਾਨਾ ਹੋ ਰਿਹਾ ਹੈ। ਤਾਂ ਉਹਨਾਂ ਦਾ ਕਹਿਣਾ ਕਿ ਉਹਨਾਂ ਵਾਸਤੇ ਜ਼ਿੰਦਗੀ ਦੇ ਸਭ ਤੋਂ ਵੱਡੇ ਪਲ ਨੇ ਕਿ ਉਹ ਅੱਜ ਇਕੱਠੇ ਹੋ ਕੇ ਗੁਰੂ ਘਰ ਆਏ ਨੇ ਔਰ ਜਿਸ ਤਰੀਕੇ ਦਾ ਪਿਆਰ ਦੇਸ਼ ਦੀ ਜਨਤਾ ਵੱਲੋਂ ਦਿੱਤਾ ਗਿਆ, ਉਸ ਨੂੰ ਉਹ ਕਦੀ ਨਹੀਂ ਭੁਲਾ ਪਾਉਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.